ਸੋਹਣਿਆਂ ਨੂੰ ਰੱਬਾ ਮੌਤ ਦੇ ਦੇ, ਸੋਹਣਾ ਰਹੇ ਨਾ ਕੋਈ ਜਹਾਨ ਉੱਤੇ। ਸੋ ਸੁਬ੍ਹਾ ਮਰਨ ਸੋ ਸ਼ਾਮ ਮਰਨ, ਉਹ ਮੇਲਾ ਲੱਗਿਆ ਰਹੇ ਕਬਰਸਤਾਨ ਉੱਤੇ। ਇਨ੍ਹਾਂ ਸੋਹਣਿਆਂ ਦੀਆਂ ਲਾਸ਼ਾਂ ਨੂੰ ਖਾਣ ਕੁੱਤੇ, ਕਫਨ ਮਿਲੇ ਨਾ ਕਿਸੇ ਦੁਕਾਨ ਉੱਤੇ। ਤੇ ਨਾ ਹੁੰਦੇ ਸੋਹਣੇ ਨਾ ਮਰਦੇ ਆਸ਼ਿਕ, ਉਹ ਨਾ ਹੁੰਦੇ ਸੋਹਣੇ ਨਾ ਮਰਦੇ ਆਸ਼ਿਕ, ਉਹ ਨਾ ਲੱਗਦਾ ਰੋਗ ਕਿਸੇ ਜਾਨ ਉੱਤੇ, ਉਹ ਨਾ ਲੱਗਦਾ ਰੋਗ ਕਿਸੇ ਜਾਨ ਉੱਤੇ। ਝੂਠਾ ਅਦਬ ਅਦਾਬ ਨਹੀਂ ਹੁੰਦਾ, ਸਾਥੋਂ ਜੀ ਜਨਾਬ ਨਹੀਂ ਹੁੰਦਾ। ਉਹ ਜਾਣੇ ਜੋ ਕੀਤੀ ਉਹਨੇ, ਯਾਰਾਂ ਨਾਲ ਹਿਸਾਬ ਨਹੀਂ ਹੁੰਦਾ। ਤੇ ਸ਼ੋਭਤ ਨੁਕਰੇ ਲਾ ਦਿੰਦੀ ਏ, ਬੰਦਾ ਆਪ ਖਰਾਬ ਨਹੀਂ ਹੁੰਦਾ। ਤੇ ਨੀਤਾਂ ਨੂੰ ਫਲ ਲੱਗਦੇ ਚੱਲਿਆ, ਅਮਲੋਂ ਨਿਰਾ ਸਵਾਦ ਨਹੀਂ ਹੁੰਦਾ। ਛੱਡ ਲੋਕਾਂ ਨੂੰ ਆਖੀ ਜਾਵਣ, ਹਰ ਗੱਲ ਦਾ ਜਵਾਬ ਨਹੀਂ ਹੁੰਦਾ, ਹਰ ਗੱਲ ਦਾ ਜਵਾਬ ਨਹੀਂ ਹੁੰਦਾ। ਕੱਪੜੇ ਦੇ ਵਿੱਚ ਰੂਹ, ਬੰਦੇ ਦੇ ਵਿੱਚ ਤੂੰ, ਆਪੇ ਬੋਲੇ ਆਪ ਬੁਲਾਵੇਂ, ਆਪੇ ਕਰਦਾ ਏ ਹੂੰ। Bulleh Shah ਜੇ ਮੁਰਸ਼ਿਦ ਮਿਲਦਾ, ਨਾ ਮੈਂ ਰਹਿੰਦੀ ਨਾ ਤੂੰ, ਨਾ ਮੈਂ ਰਹਿੰਦੀ ਨਾ ਤੂੰ। ਰੱਬ ਇੰਨੀ ਦੂਰ ਹੈ ਕਿ ਉਹ ਅਨੁਮਾਨਿਆ ਨਹੀਂ ਜਾ ਸਕਦਾ, ਤੇ ਉਹ ਇੰਨੀ ਨੇੜੇ ਵੀ ਹੈ ਕਿ ਉਸ ਤੋਂ ਵੱਧ ਨੇੜੇ ਹੋਰ ਕੁਝ ਵੀ ਨਹੀਂ। ਤੀਰ ਤਾਨਿਆਂ ਤੇ ਮਾਰੇ ਪਾਕ ਬਾਜਾਂ, ਰੱਖੀ ਯਾਦ ਅਜਾਬ ਨਹੀਂ ਢਲਣ ਲੱਗਾ। ਚਾਨਣ ਕਬਰ ਤੇ ਵੇਖ ਹੈਰਾਨ ਨਾ ਹੋ, ਉਹ ਘਰ ਜਿੰਦਿਆਂ ਦੇ ਦੀਵਾ ਬਲਣ ਲੱਗਾ। ਤੈਨੂੰ ਸੱਜਣਾ ਗੱਲ ਦੀ ਸਮਝ ਆ ਜਾਵੇ, ਸੂਰਜ ਜ਼ਿੰਦਗੀ ਦਾ ਜਦੋਂ ਢਲਣ ਲੱਗਾ। ਉਹ ਪੱਕੇ ਲੱਗਦੇ ਸਾਈਂ ਸਰਦਾਰ ਕੰਡੇ, ਬੇੜਾ ਕੱਚਿਆਂ ਦਾ ਰਾਹੇ ਗਲਣ ਲੱਗਾ। ਤੇ ਖੁਸ਼ਕ ਦਿਲ ਤੇ ਨਮੀ ਨਹੀਂ ਹੈ ਅੱਖੀਆਂ ਵਿੱਚ, ਬੂਟਾ ਨਹੀਂ ਉਮੀਦ ਦਾ ਫਲਣ ਲੱਗਾ। ਕਰ ਇਨਕਾਰ ਉਸਨੇ ਪਾ ਲਿਆ ਤੋਕ ਲਾਹਨਤ, ਓਏ ਤੂੰ ਵੀ ਨਾ ਕਰਕੇ ਪਿੱਛੇ ਰਲਣ ਲੱਗਾ। ਕਰੀਂ ਮਾਨ ਨਾ ਇਲਮ ਤੇ ਫਲਸਫੇ ਦਾ, ਇਹ ਨਹੀਂ ਜਾਲ ਖੁਦਾ ਨੂੰ ਵਲਣ ਲੱਗਾ। ਬੁੱਥੀ ਭੰਨ ਕੇ ਅਕਲ ਤੇ ਫਲਸਫੇ ਦੀ, ਉਹ ਮੂਸਾ ਘਰ ਫਰੌਨ ਦੇ ਪਲਣ ਲੱਗਾ, ਮੂਸਾ ਘਰ ਫਰੌਨ ਦੇ ਪਲਣ ਲੱਗਾ।
ਕਿਉਂ ਲਾਈ ਬੰਦਿਆ ਮੇਰੀ ਮੇਰੀ, ਜ਼ਿੰਦਗੀ ਉਧਾਰੀ ਹੈ ਤੇਰੀ। ਕਰ ਸਿਫਤ ਉਸ ਸੱਚੇ ਰੱਬ ਦੀ, ਹੋ ਜਾਊ ਮੁਕਤੀ ਤੇਰੀ। ਬਾਬਲ ਆਖਿਆ ਆਣ ਕੇ ਤੂੰ ਸਹੁਰਿਆਂ ਘਰ ਜਾਣਾ, ਰੀਤ ਉੱਥੇ ਦੀ ਹੋਰ ਹੈ, ਮੁੜ ਪੈਰ ਨਾ ਇੱਥੇ ਪਾਣਾ। ਤੇ ਰੂਪ ਕੋਈ ਜ਼ਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਹਮਣੇ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਤੇ ਬੰਦੇ ਨੂੰ ਕੁਝ ਕਰ ਦਿੰਦੀ ਏ, ਦੌਲਤ ਆਪ ਅਮੀਰ ਨਹੀਂ ਹੁੰਦੀ, ਦੌਲਤ ਆਪ ਅਮੀਰ ਨਹੀਂ ਹੁੰਦੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।